ਦੀ ਜਿਹੜੀ 12-13 ਏਕੜ ਜ਼ਮੀਨ ਉਹਨਾਂ ਨੇ ਖਰੀਦੀ ਆ, ਕਿਸ ਤਰ੍ਹਾਂ ਉਹਨਾਂ ਦੀ ਸਰਕਾਰ ਦੇ ਵੇਲੇ ਉਸ ਉੱਤੇ ਜਿਹੜੀ ਜ਼ਮੀਨ ਨੂੰ ਉਹ ਲਗਭਗ 40-45 ਲੱਖ ਚ ਕਲੇਮ ਕਰਦੇ ਨੇਗੇ ਕਿ ਮੇਰੀ 40-45 ਲੱਖ ਦੀ ਜ਼ਮੀਨ ਆ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ।
ਜੀ
ਉਹ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ, ਯਾਨੀ
ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਜਿਹੜਾ
ਕਲੇਮ ਕਰਦੇ ਨੇਗੇ ਕਿ ਮੇਰੀ 40-45 ਲੱਖ ਦੀ ਜ਼ਮੀਨ ਆ।
ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ? ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ।
ਔਰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਤਾਂ ਉਸ ਸਮੇਂ 1 ਕਰੋੜ 18 ਲੱਖ ਰੁਪਇਆ, 1 ਕਰੋੜ 18 ਲੱਖ ਰੁਪਇਆ ਜਿਹੜਾ ਉਹ ਲਾਇਆ ਗਿਆ।
ਐਕਸਾਈਜ਼ ਮਿਨਿਸਟਰ 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, 35
ਚਲੋ
ਇਹ ਕਰਦਾ ਕਿ ਤੁਸੀਂ ਦਰਿਆ ਦੇ ਬਿਲਕੁਲ ਠੀਕ 1.5 ਕਿਲੋਮੀਟਰ ਦੂਰ, 1.5 ਕਿਲੋਮੀਟਰ ਦੂਰ ਉਹਨਾਂ ਨੇ ਇਹ ਜ਼ਮੀਨ ਖਰੀਦੀ ਆ।
ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ, 100 150।
ਬੈਠੋ ਬੈਠੋ, ਹੋ ਗਈ ਬਾਜ ਆਪਣਾ ਚੀਮਾ ਜੀ।
ਉਸ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਜਿਹੜੇ ਸਟੱਡ ਨੇਗੇ, ਜਿਹਨੂੰ ਲੰਗਾ ਵੀ ਕਹਿ ਦਿੰਦੇ ਆ, ਉਹ ਉੱਥੇ ਲਾਏ ਗਏ। ਉਹਨਾਂ ਦੀ ਆਪਣੀ ਜ਼ਮੀਨ ਜਿਹੜੀ ਕਿ ਲਗਭਗ 45 ਤੋਂ 50 ਲੱਖ ਦੀ ਆ, ਜੇ ਜ਼ਿਆਦਾ ਤੇ ਅੱਜ ਦੀ ਮਾਰਕੀਟ ਦੀ ਗੱਲ ਕਰ ਲਈਏ 60 ਲੱਖ ਦੀ ਆ, ਉਸ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਲੱਗੇ ਨੇ। ਕਿ ਹੁਣ ਤਾਂ ਕਾਂਗਰਸ ਪਾਰਟੀ ਜਿਹੜੀ ਆ ਕੋਈ ਨਾ ਕੋਈ ਊਲ ਜਲੂਲ ਝੂਠੇ ਦੋਸ਼ ਲਾਉਣ ਲੱਗਦੀ ਆ। ਬਿਲਕੁਲ ਮੈਂ ਤਾਂ ਇਹੀ ਸਪਸ਼ਟ ਕਰਦਾ ਕਿ ਉਹਨਾਂ ਦੀ ਸਿਰਫ 12 ਏਕੜ ਜ਼ਮੀਨ ਨੂੰ ਬਚਾਉਣ ਦੇ ਲਈ 118 ਕਰੋੜ ਰੁਪਏ ਦੇ ਡੰਗੇ ਲਾਏ ਗਏ ਸੀ। ਅੱਜ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਦੂਸਰਾ ਦਿਨ ਸੀ, ਜਦੋਂ ਪੰਜਾਬ ਵਿਧਾਨ ਸਭਾ ਦੇ ਅੰਦਰ ਕੁਝ ਜਿਹੜੇ ਤੱਥ ਨੇਗੇ ਉਹ ਪੰਜਾਬ ਵਿਧਾਨ ਸਭਾ 'ਚ ਰੱਖਣ ਦੀ ਸਾਡੇ ਵੱਲੋਂ ਤੇ ਫੁੱਲੜਾ ਪਿੰਡ ਦੇ ਅੰਦਰ Pratap Singh ਬਾਜਵਾ ਜੀ ਦੇ ਪਰਿਵਾਰ ਵੱਲੋਂ ਜਿਹੜੀ ਜ਼ਮੀਨ ਆ ਉਹ ਹਲਕਾ ਉਹ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ, ਯਾਨੀ ਧੁੱਸੀ ਬੰਦ ਦੇ ਅੰਦਰ ਉਹਨਾਂ ਦੀ ਜਿਹੜੀ 12-13 ਏਕੜ ਜ਼ਮੀਨ ਉਹਨਾਂ ਨੇ ਖਰੀਦੀ ਆ, ਕਿਸ ਤਰ੍ਹਾਂ ਉਹਨਾਂ ਦੀ ਸਰਕਾਰ ਦੇ ਵੇਲੇ ਉਸ ਉੱਤੇ ਜਿਹੜੀ ਜ਼ਮੀਨ ਨੂੰ ਉਹ ਲਗਭਗ 40-45 ਲੱਖ ਚ ਕਲੇਮ ਕਰਦੇ ਨੇਗੇ ਕਿ ਮੇਰੀ 40-45 ਲੱਖ ਦੀ ਜ਼ਮੀਨ ਆ, ਉਸ ਜ਼ਮੀਨ ਨੂੰ ਬਚਾਉਣ ਦੇ ਲਈ ਔਰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਤਾਂ ਉਸ ਸਮੇਂ 1 ਕਰੋੜ 18 ਲੱਖ ਰੁਪਇਆ, 1 ਕਰੋੜ 18 ਲੱਖ ਰੁਪਇਆ ਜਿਹੜਾ ਉਹ ਲਾਇਆ ਗਿਆ। ਤਾਂ ਇਸ ਗੱਲ ਤੋਂ ਲੈ ਕੇ ਮਾਨਯੋਗ ਲੀਡਰ ਆਫ the opposition ਭੜਕ ਗਏ ਆ। ਮੈਂ ਤੁਹਾਡੇ ਨਾਲ ਸਾਂਝੇ ਕਰਦਾ ਕਿ ਤੁਸੀਂ ਦਰਿਆ ਦੇ ਬਿਲਕੁਲ ਠੀਕ 1.5 ਕਿਲੋਮੀਟਰ ਦੂਰ, 1.5 ਕਿਲੋਮੀਟਰ ਦੂਰ ਉਹਨਾਂ ਨੇ ਇਹ ਜ਼ਮੀਨ ਖਰੀਦੀ ਆ ਔਰ ਉਸ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਜਿਹੜੇ ਸਟੱਡ ਨੇਗੇ, ਜਿਹਨੂੰ ਲੰਗਾ ਵੀ ਕਹਿ ਦਿੰਦੇ ਆ, ਉਹ ਉੱਥੇ ਲਾਏ ਗਏ। ਉਹ ਸਟੱਡ ਲਾਏ ਗਏ 1 ਕਰੋੜ 18 ਲੱਖ ਰੁਪਏ ਦੇ, ਔਰ ਹੁਣ ਉਹ ਕਹਿ ਰਹੇ ਨੇ ਕਿ ਕੰਮ ਨਹੀਂ ਹੋਇਆ। ਉਹਨਾਂ ਦੀ ਆਪਣੀ ਜ਼ਮੀਨ ਜਿਹੜੀ ਕਿ ਲਗਭਗ 45 ਤੋਂ 50 ਲੱਖ ਦੀ ਆ, ਜੇ ਜ਼ਿਆਦਾ ਤੇ ਅੱਜ ਦੀ ਮਾਰਕੀਟ ਦੀ ਗੱਲ ਕਰ ਲਈਏ 60 ਲੱਖ ਦੀ ਆ, ਉਸ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਲੱਗੇ ਨੇ ਕਿ ਹੁਣ ਉਹ ਸਾਡੇ ਸਾਰੇ ਜਿਹੜੇ ਅਧਿਕਾਰੀ ਨੇ, ਸਾਡੇ ਮਿਨਿਸਟਰ ਸਾਹਿਬਾਨ ਨੇ, ਉਹਨਾਂ ਨੂੰ ਦੋਸ਼ੀ ਠਹਿਰਾ ਰਹੇ ਨੇਗੇ। ਅਸੀਂ ਤਾਂ ਭਾਈ ਇਸ ਸਾਲ ਚਾਹੇ ਉਹ ਘੱਗਰ ਦਰਿਆ ਗਾ, ਚਾਹੇ ਉਹ ਬਿਆਸ ਦਰਿਆ ਗਾ, ਚਾਹੇ ਉਹ ਰਾਵੀ ਦਰਿਆ ਗਾ, ਸਾਰੇ ਦਰਿਆਵਾਂ ਦੇ ਅੰਦਰ ਪੁਰਜੋਰ ਕੋਸ਼ਿਸ਼ ਕੀਤੀ। ਬਹੁਤ ਸਾਰੇ ਦਰਿਆ ਜਿਹੜੇ ਬਿਲਕੁਲ ਟੁੱਟੇ। ਜੇ ਮੈਂ ਗੱਲ ਕਰਾਂ ਘੱਗਰ ਦੀ, 1 ਇੰਚ ਪਾਣੀ ਬਾਹਰ ਨਹੀਂ ਆਇਆ। 753 ਪੁਆਇੰਟ ਤੱਕ ਉਹ ਜਿਹੜਾ ਉਹਦੀ ਹਾਈਟ ਤੇ ਚਲਿਆ ਗਿਆ, ਪਰ ਲੇਕਿਨ ਬਰੀਚ ਨਹੀਂ ਕੀਤਾ। ਸੋ ਮੈਂ ਸਮਝਦਾ ਇਹਨਾਂ ਲੋਕਾਂ ਨੂੰ ਜਦੋਂ ਜਦੋਂ ਸੱਚਾਈ ਸਾਹਮਣੇ ਆਉਂਦੀ ਆ ਤਾਂ ਕਾਂਗਰਸ ਪਾਰਟੀ ਜਿਹੜੀ ਆ ਕੋਈ ਨਾ ਕੋਈ ਊਲ ਜਲੂਲ ਝੂਠੇ ਦੋਸ਼ ਲਾਉਣ ਲੱਗਦੀ ਆ। ਬਿਲਕੁਲ ਮੈਂ ਤਾਂ ਇਹੀ ਸਪਸ਼ਟ ਕਰਦਾ ਕਿ ਉਹਨਾਂ ਦੀ ਸਿਰਫ 12 ਏਕੜ ਜ਼ਮੀਨ ਨੂੰ ਬਚਾਉਣ ਦੇ ਲਈ 118 ਕਰੋੜ ਰੁਪਏ ਦੇ ਡੰਗੇ ਲਾਏ ਗਏ ਸੀ, 118 ਕਰੋੜ ਰੁਪਏ ਦੇ ਸਟੱਡ ਲਾਏ ਗਏ ਸੀ, ਜਦ ਕਿ ਉਸ ਸਮੇਂ ਉਹਦੇ ਕਿਸਾਨਾਂ ਨੂੰ ਜਿਹੜਾ ਇਗਨੋਰ ਕੀਤਾ ਗਿਆ ਸੀ। Thank you.
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ।
ਜੀ
ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਈ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ।
1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ।
ਬੈਠੋ, ਬੈਠੋ, ਹੋ ਗਈ।
ਸਵਾ ਡੇਢ।
ਬਾਜ ਆਪਣਾ ਚੀਮਾ ਜੀ।